ਮੇਰਾ ਨਾਮ ਤੇਜਾ ਸਿੰਘ ਆ ਜੀ ਵੀਰ ਜੀ ਕੀ ਗੱਲ ਹੋਈ ਹੈ ਜਿਹੜੀ ਬੇਟੀ ਕੋਈ ਗੱਲ ਬਾਤ ਨਹੀਂ ਹੋ ਜੀ ਕੋਈ ਮੈਨੂੰ ਪਤਾ ਨਹੀਂ ਗੱਲ ਬਾਤ ਵਾਰੀ ਠੀਕ ਹੈ ਨਾ ਘਰਾਂ ਛੱਡ ਕੇ ਇਹਨਾਂ ਨੂੰ ਕੰਮ ਕਰਦੇ ਹਨ ਹਾਂ ਕੰਮ ਕਰਦੇ ਹਨ ਛੱਡ ਕੇ ਆਏ ਆ ਘਰਾਂ ਬੇ ਬੇਟਾ ਮੇਰੀ ਰੋਟੀ ਦੇ ਕੇ ਆਇਆ ਰੋਟੀ ਦੇ ਕੇ ਮੈਂ ਉਹਨੂੰ ਪੁੱਛਿਆ ਕਿੱਥੇ ਜਾ ਰਾਂ ਕਹਿੰਦਾ ਮੈਂ ਕੰਮ ਜਾ ਕੇ ਆਇਦਰ ਠੀਕ ਹੈ ਹਾਂ ਕੋਈ ਦੱਸਿਆ ਨਹੀਂ ਕੁਛ ਮੈਂ ਕਿੱਥੇ ਨਹਿਰ ਤੇ ਜਾ ਰਾਂ ਕਿਤੇ ਕੁਛ ਨਹੀਂ ਦੱਸਿਆ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਜੀ ਇਹ ਬੇਟੀ ਨੇ ਇੱਦਾਂ ਕਰਕੇ ਚੱਲ ਗਈ ਉਹ ਮੇਰੇ ਕੋਲੋਂ ਪਤੀ ਜੀ ਦਾ ਫੋਨ ਆਇਆ ਥੇ ਹਾਂ ਤੇ ਬੇਟੀ ਵਿਆਹੀ ਵੀ ਸੀ ਜੀ ਬੇਟੀ ਪਹਿਲਾਂ ਵਿਆਹੀ ਹੋਈ ਸੀ ਹਾਂ ਉਹ ਤਲਾਕ ਹੋਇਆ ਤਾਂ ਉਹਦਾ ਕੁਝ ਠੀਕ ਹੈ ਜੀ ਉਹ ਬੱਚਾ ਵਿਚ ਹੋਇਆ ਉਹ ਕਿੱਦਾਂ ਉਹ ਬੇਟਾ ਪਛਾਣ ਵਾਸਤੇ ਗਿਆ ਤਾਨੂੰ ਉਹ ਉਹਦੀ ਜੈਡ ਬਾਡੀ ਮਿਲ ਹੀ ਨਹੀਂ ਆਣੀ ਨਹੀਂ ਉਹਦੀ ਮਿਲ ਹੀ ਨਹੀਂ ਡੈਡ ਬਾਡੀ ਹੈ ਜੀ ਤੇ ਭਾਲ ਚਾਲ ਜਾਰੀ ਭਾਲ ਚਾਲ ਚੱਲ ਰਹੀ ਹੈ ਤੇ ਪੁਲਿਸ ਨੇ ਇਨਫੋਰਮ ਕੀਤਾ ਹਾਂ ਉਹ ਕਰਿਆ ਹੋਇਆ ਜੀ ਹਾਂ ਪੁਲਿਸ ਨੇ ਤੁਹਾਨੂੰ ਪਰਿਵਾਸਿਕ ਨਾਮ ਹੈ ਜੀ ਮੇਰਾ ਸ਼ੰਕਰ ਭਰਦਵਾਜੀ ਗੋਤਾਖਰੋ ਟੀਮ ਦਾ ਪ੍ਰਧਾਨ ਹੈ ਇਹ ਮਾਮਲਾ ਕੀ ਹੈ ਜੀ ਜਿਹੜਾ ਅੱਜ ਇੱਕ ਲੜਕੀ ਜੋ ਨਾਬਾ ਰੋਡ ਪਾਖੜਾ ਨਹਿਰ 'ਚ ਪਹੁੰਚੀ ਸੀਗੀ ਸੋ ਉਸ ਨੂੰ ਉੱਥੇ ਖੜੀ ਸੀ ਪਰ ਪਿੱਛੇ ਪਰਿਵਾਰ ਨੂੰ ਪਤਾ ਲੱਗਿਆ ਪਰਿਵਾਰ ਵੀ ਆ ਗਿਆ ਸੋ ਪਰਿਵਾਰ ਨੂੰ ਦੇਖਦੇ ਲੜਕੀ ਨੇ ਜਿਹੜਾ ਉਹ ਜੰਪ ਹੋ ਗਿਆ ਪਾਖੜਾ ਨਹਿਰ 'ਚ ਅਚਾਨਕ ਕਈਆ ਪੈਰ ਫਿਸਲਿਆ ਕੀ ਹੋ ਗਿਆ ਉਹਨੂੰ ਦੇਖਦੇ ਸਾਰੀ ਉਹਦਾ ਬ੍ਰਦਰ ਵੀ ਜਿਹੜਾ ਸੀਗਾ ਉਹਨੂੰ ਬਚਾਉਣ ਖਾਤਰ ਗਿਆ ਪਰ ਪਾਣੀ ਦੇ ਤੇਜ਼ ਵਹੋਂ ਕਰਕੇ ਬ੍ਰਦਰ ਵੀ ਜਿਹੜਾ ਕਿਉਂਕਿ ਚਾਲ ਦੇ ਪਿੱਛੇ ਸੀਗਾ ਬਹੁਤ ਮੁਸ਼ਕਿਲ ਦਾ ਕੰਮ ਸੀਗਾ ਉੱਥੇ ਜਿਹੜਾ ਜੰਪ ਕਰਿਆ ਪਰ ਦੋਨੋਂ ਜਨੇ ਪਾਖੜਾ ਨਹਿਰ 'ਚ ਤੇਜ਼ ਪਾਣੀ ਦਾ ਬਹਿ ਗਏ ਪਰ ਜਿਹੜੀ ਲੜਕੀ ਆ ਉਦੀ ਡਾਟ ਬੋਡੀ ਪਸਿਆਣਾ ਪਖੜਾ ਨਹਿਰ ਤੋਂ ਬ੍ਰਾਹਮਤ ਹੋ ਗਈ ਆ। ਕੁਝ ਕਾਰਨ ਪਤਾ ਲੱਗਿਆ ਪਰਿਵਾਰ ਮੈਂਬਰ ਨਾਲ ਗੱਲਬਾਤ ਕੀਤੀ ਇਤਨਾ ਵੱਡਾ ਸਟੇਰਕਿਓ ਚੱਕਿਆ ਗਿਆ ਕੁੜੀ ਵੱਲ। ਨਹੀਂ ਪਰਿਵਾਰ ਕੁਝ ਨਹੀਂ ਅਥਰੇ ਪਰਿਵਾਰ ਸਦਮੇ 'ਚ ਕਿਉਂਕਿ ਆ ਅਚਾਨਕ ਇੱਡਾ ਵੱਡਾ ਹਾਸਾ ਹੋ ਗਿਆ ਤਾਂ ਪਰਿਵਾਰ ਨੂੰ ਬਹੁਤ ਸੋਚ ਸਮਝ ਨਹੀਂ ਪਾ ਰਹੇ ਵੀ ਇਹ ਕਿਸ ਤਰ੍ਹਾਂ ਹੋਇਆ ਕੀ ਗੱਲ ਹੋਈ ਆ ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਗੱਲਬਾਤ ਕਰਕੇ ਲੜਕੀ ਨਹੀਂ ਆਈ ਲੜਕੀ ਕੋਤੇ ਪੜਦੀ ਆ ਉੱਥੇ ਆਈ ਸੀ ਤੇ ਜਿਹੜਾ ਬ੍ਰਦਰ ਸੀ ਉਹ ਰੋਟੀ ਦੇਣ ਖਾਤਰ ਗਿਆ ਸੀਗਾ। ਕਿੱਥੇ ਪੜਦੀ ਸੀ ਕੁਝ ਪਤਾ ਲੱਗਿਆ ਕਿੱਥੇ ਪੜਦੀ ਨਹੀਂ ਇਹਦੇ ਬਾਰੇ ਕੋਈ ਮੈਸੇਜ ਕਰਾਤਾ ਸੀ ਆਈਡੀ ਨੂੰ دیتا ਤੇ ਉੱਚ ਅਧਿਕਾਰੀਆਂ ਨੂੰ ਵੀ ਦੀ ਜਾਣਕਾਰੀ ਦੇ ਦਿੱਤੀ ਜਿੱਦਾਂ ਤੁਸੀਂ ਕਹਿ ਰਹੇ ਹੋ ਸੰਕਰਜੀ ਦੀ ਕੁੜੀ ਪਹਿਲਾਂ ਨਾਬਾ ਪਾਕੜੇ ਦੇ ਕੋਲ ਆਈ ਹੈ ਤੇ ਪਰਿਵਾਰ ਨੂੰ ਦੇ ਕੇ ਤੁਹਾਨੂੰ ਕੀ ਲੱਗਦਾ ਕੋਈ ਲੜਾਈ ਝਗੜਾ ਕੁਝ ਇਦਾਂ ਦਾ ਨਹੀਂ اچانک ਹੋ ਸਕਦਾ ਕੋਈ ਵੱਡੀ ਗੱਲ ਨਹੀਂ ਹੈ ਜਾਂ ਉਸ ਵੇਲੇ ਸਿਚੁਏਸ਼ਨ ਕੀ ਸੀ ਕਿ ਕੋਈ بارش ਦਾ ਟਾਈਮ ਸੀ بارش ਵੀ ਪੈ ਰਹੀ ਸੀ ਹੋ ਸਕਦਾ ਪੈਰੇ ਵੀ ਉਹਦਾ ਫਿਸਲ ਸਕਦਾ ਇਹ ਕੋਈ ਵੱਡੀ ਗੱਲ ਨਹੀਂ ਹੈ ਮੈਰਿਟ ਜਾਂ ਮੈਰਿਟ ਕੁਝ ਪਰਿਵਾਰ ਮੈਂ ਲੜਕੀ ਮੈਰਿਟ ਸੀਗੀ ਪਰ ਡਿਵੋਰਸ ਕੇਸ ਹੋ ਗਿਆ ਸੀ ਫਾਈਨਲ ਹੋ ਗਿਆ ਸੀ ਇਹਨਾਂ ਦਾ ਤੇ ਹੁਣ ਡੈੱਡ ਬੋਡੀ ਡੈੱਡ ਬੋਡੀ ਰਜਿੰਦਰਾ ਸਿਵਲ ਪਹੁੰਚਾ ਜਾਏਗਾ ਪੁਲਸ ਆਪ ਪਹੁੰਚ ਰਿਹਾ ਹੈ